ਹਾਂਜੀ ਬੱਚੇ, ਦੇਖੋ, ਅੱਜ ਆਪਾਂ ਪਰਿਵਰਤਨ ਪੜਾਂਗੇ। ਪਰਿਵਰਤਨ ਦੋ ਤਰ੍ਹਾਂ ਦੇ ਨੇ, ਭੌਤਿਕ ਪਰਿਵਰਤਨ ਤੇ ਰਸਾਇਣਿਕ ਪਰਿਵਰਤਨ। ਠੀਕ ਹੈ? ਭੌਤਿਕ ਪਰਿਵਰਤਨ ਕਿਹੜੇ ਹੁੰਦੇ ਨੇ? ਭੌਤਿਕ ਪਰਿਵਰਤਨ ਉਹ ਪਰਿਵਰਤਨ ਹੁੰਦੇ ਨੇ ਜਿਨ੍ਹਾਂ ਦੇ ਹੋਣ ਤੋਂ ਬਾਅਦ ਜਿਹੜਾ ਪਦਾਰਥ ਹੈ ਉਹਦੇ ਗੁਣ ਨਹੀਂ ਬਦਲਦੇ ਹੈਗੇ। ਠੀਕ ਹੈ? ਜੇ ਪਦਾਰਥ ਦੇ ਗੁਣ ਬਦਲ ਰਹੇ ਨੇ ਪਰਿਵਰਤਨ ਹੋਣ ਤੋਂ ਬਾਅਦ, ਜੇ ਪਦਾਰਥ ਦੇ ਗੁਣ ਬਦਲ ਗਏ, ਇਹਦਾ ਮਤਲਬ ਕਿਹੜਾ ਪਰਿਵਰਤਨ ਹੈ? ਰਸਾਇਣਿਕ ਪਰਿਵਰਤਨ। ਠੀਕ ਹੈ? ਹੁਣ ਦੇਖੋ, ਇਹ ਕਾਗਜ਼ ਹੈ। ਠੀਕ ਹੈ? ਕਾਗਜ਼ ਤੇ ਮੈਂ ਲਿਖ ਸਕਦਾ ਇੱਥੇ ਕੁਝ ਵੀ ਲਿਖ ਰਿਹਾਗਾ ਮੈਂ। ਠੀਕ ਹੈ? ਹੁਣ ਜੇ ਮੈਂ ਕਾਗਜ਼ ਨੂੰ ਪਾੜਦਾ, ਕੀ ਹੋ ਗਿਆ? ਕਾਗਜ਼ ਛੋਟਾ ਹੋ ਗਿਆ। ਪਰਿਵਰਤਨ ਤਾਂ ਹੋਇਆ ਕਾਗਜ਼ ਦੇ ਵਿੱਚ, ਪਰ ਕਿਹੜਾ ਪਰਿਵਰਤਨ ਹੋਇਆ? ਭੌਤਿਕ ਪਰਿਵਰਤਨ ਹੋਇਆ। ਕਿਉਂ ਹੋਇਆ ਭੌਤਿਕ ਪਰਿਵਰਤਨ? ਕਿਉਂਕਿ ਦੇਖੋ, ਕਾਗਜ਼ ਦੇ ਆਹ ਵਾਲੇ ਟੁਕੜੇ ਤੇ ਵੀ ਮੈਂ ਲਿਖ ਸਕਦਾ ਤੇ ਕਾਗਜ਼ ਦੇ ਆਹ ਵਾਲੇ ਟੁਕੜੇ ਤੇ ਵੀ ਮੈਂ ਲਿਖ ਸਕਦਾ, ਇਹਦੇ ਗੁਣ ਤਾਂ ਨਹੀਂ ਬਦਲੇ। ਠੀਕ ਹੈ? ਤਾਂ ਜਿਸ ਪਰਿਵਰਤਨ ਦੇ ਦੌਰਾਨ ਪਦਾਰਥ ਦੇ ਗੁਣ ਨਾ ਬਦਲਣ, ਉਹ ਪਰਿਵਰਤਨ ਕਿਹੜਾ ਹੁੰਦਾ ਹੈਗਾ? ਭੌਤਿਕ ਪਰਿਵਰਤਨ। ਠੀਕ ਹੈ? ਹੁਣ ਦੇਖੋ, ਹੁਣ ਜੇ ਮੈਂ ਆਹੀ ਕਾਗਜ਼ ਲੈ ਕੇ ਉਰੇ ਲਗਾ ਲਈ ਮੋਮਬੱਤੀ ਤੇ ਮੋਮਬੱਤੀ ਨੂੰ ਆਪਾਂ ਅੱਗ ਲਗਾ ਲਈ। ਠੀਕ ਹੈ ਜੀ? ਹੁਣ ਮੈਂ ਇਹ ਕਾਗਜ਼ ਨੂੰ ਅੱਗ ਲਗਾ ਦਾਂ, ਹੁਣ ਇਹ ਕਿਹੜਾ ਪਰਿਵਰਤਨ ਹੋ ਗਿਆ? ਇਹ ਹੋ ਗਿਆ ਰਸਾਇਣਿਕ ਪਰਿਵਰਤਨ। ਠੀਕ ਹੈ? ਕਿਉਂਕਿ ਹੁਣ ਦੇਖੋ, ਅੱਗ ਲਗਾਉਣ ਤੋਂ ਪਹਿਲਾਂ ਕਾਗਜ਼ ਕੀ ਸੀਗਾ? ਇਸ ਤਰ੍ਹਾਂ ਦਾ ਸੀਗਾ। ਠੀਕ ਹੈ? ਚਿੱਟਾ ਸੀ ਕਾਗਜ਼, ਪਰ ਅੱਗ ਲੱਗਣ ਤੋਂ ਬਾਅਦ ਕੀ ਹੋ ਗਿਆ? ਇਹ ਸੁਆਹ ਬਣ ਗਈ ਇਹਦੀ। ਠੀਕ ਹੈ? ਰਾਖ ਬਣ ਗਈ ਕਾਗਜ਼ ਦੀ। ਹੁਣ ਕੀ ਮੈਂ ਇਸ ਕਾਗਜ਼ ਦੇ ਉੱਪਰ, ਇਸ ਰਾਖ ਦੇ ਉੱਪਰ ਲਿਖ ਸਕਦਾ ਪੈਨ ਨਾਲ? ਨਹੀਂ ਲਿਖ ਸਕਦੇ। ਤਾਂ ਇਹ ਕੀ ਇੱਕ ਨਵਾਂ ਪਦਾਰਥ ਬਣ ਗਿਆ ਨਾ। ਇਹਦਾ ਮਤਲਬ ਕਾਗਜ਼ ਦਾ ਜਲਾਉਣਾ ਕੀ ਹੋ ਗਿਆ? ਇਹ ਰਸਾਇਣਿਕ ਪਰਿਵਰਤਨ। ਤੇ ਕਾਗਜ਼ ਦਾ ਫਾੜ ਕੇ ਇਸ ਨੂੰ ਛੋਟਾ ਕਰਨਾ, ਇਹ ਕਿਹੜਾ ਪਰਿਵਰਤਨ ਹੋ ਗਿਆ? ਭੌਤਿਕ ਪਰਿਵਰਤਨ। ਠੀਕ ਹੈ ਨਾ? ਤਾਂ ਭੌਤਿਕ ਪਰਿਵਰਤਨ ਦੇ ਦੌਰਾਨ ਪਦਾਰਥ ਦੇ ਗੁਣ ਨਹੀਂ ਬਦਲਦੇ, ਪਦਾਰਥ ਦੇ ਗੁਣ ਉਹੀ ਰਹਿਣਗੇ, ਪਰ ਰਸਾਇਣਿਕ ਪਰਿਵਰਤਨ ਦੇ ਦੌਰਾਨ ਪਦਾਰਥ ਦੇ ਗੁਣ ਕੀ ਨੇ? ਬਦਲ ਜਾਂਦੇ ਨੇ। ਠੀਕ ਹੈ? ਲੱਗ ਗਿਆ ਪਤਾ ਭੌਤਿਕ ਤੇ ਰਸਾਇਣਿਕ ਪਰਿਵਰਤਨ ਕੀ ਹੁੰਦੇ ਨੇ? ਠੀਕ ਹੈ? ਹੁਣ ਆਪਾਂ ਕੁਝ ਕਿਰਿਆਵਾਂ ਕਰਾਂਗੇ। ਹੁਣ ਰਸਾਇਣਿਕ ਪਰਿਵਰਤਨ ਦੇ ਦੌਰਾਨ ਕੀ ਕੁਝ ਹੁੰਦਾ ਹੈਗਾ? ਰਸਾਇਣਿਕ ਪਰਿਵਰਤਨ ਦੇ ਦੌਰਾਨ ਜਾਂ ਤਾਂ ਤਾਪ ਪੈਦਾ ਹੋਊ, ਜਾਂ ਰੰਗ ਵਿੱਚ ਬਦਲਾਅ ਆਊਗਾ, ਠੀਕ ਹੈ, ਜਾਂ ਕੋਈ ਨਾ ਕੋਈ ਉਸ ਦੇ ਵਿੱਚ ਕੀ ਹੈ, ਮਤਲਬ ਗੈਸ ਨਿਕਲੂਗੀ, ਜਾਂ ਉਹਦੀ ਕੀ ਹੈਗੀ ਸੁਗੰਧ ਦੇ ਵਿੱਚ ਕੋਈ ਨਾ ਕੋਈ ਫਰਕ ਆਊਗਾ। ਠੀਕ ਹੈ? ਹੁਣ ਦੇਖੋ, ਹਾਂਜੀ ਬੱਚੇ, ਹੁਣ ਆਪਾਂ ਇੱਕ ਕਿਰਿਆ ਕਰਦੇ ਹਾਂ। ਦੇਖੋ, ਇਹ ਹੈਗਾ ਆਪਣੇ ਕੋਲ ਬੀਕਰ। ਠੀਕ ਹੈ? ਇਹਦੇ ਵਿੱਚ ਕੀ ਪਾ ਲੈਂਦੇ ਆਪਾਂ? ਹਲਦੀ। ਠੀਕ ਹੈ? ਤੁਹਾਨੂੰ ਮੈਂ ਦੱਸਿਆਗਾ ਵੀ ਰਸਾਇਣਿਕ ਕਿਰਿਆਵਾਂ ਦੇ ਦੌਰਾਨ ਜਾਂ ਤਾਂ ਤਾਪ ਪੈਦਾ ਹੁੰਦਾ ਹੈ, ਜਾਂ ਤਾਪ ਸੋਖਿਆ ਜਾਂਦਾ ਹੈ। ਠੀਕ ਹੈ? ਜਾਂ ਕੋਈ ਨਾ ਕੋਈ ਗੈਸ ਨਿਕਲਦੀ ਹੈ, ਜਾਂ ਫਿਰ ਕੀ ਹੈਗਾ, ਘੋਲ ਦੇ ਰੰਗ ਵਿੱਚ ਪਰਿਵਰਤਨ ਆਉਂਦਾ। ਠੀਕ ਹੈ? ਹੁਣ ਦੇਖੋ, ਹੁਣ ਆਪਾਂ ਨੇ ਹਲਦੀ ਲਈ ਹੈ, ਹਲਦੀ ਦੇ ਵਿੱਚ ਆਪਾਂ ਨੇ ਕੀ ਪਾ ਲਿਆ? ਪਾਣੀ। ਕਿਹੜਾ ਰੰਗ ਹੋ ਗਿਆ ਹਲਦੀ ਦਾ? ਪੀਲਾ।
ਹਲਦੀ ਦਾ ਰੰਗ ਹੋ ਗਿਆ ਪੀਲਾ, ਠੀਕ ਹੈ। ਲਓ ਜੀ, ਠੀਕ ਹੈ। ਹੁਣ ਇਹਦੇ ਵਿੱਚ ਮੈਂ ਕੀ ਪਾਉਣ ਲੱਗਿਆਗਾ? ਸਰਫ ਦਾ ਘੋਲ। ਹੁਣ ਦੇਖੋ ਕੀ ਹੋਊਗਾ। ਕੀ ਹੋ ਗਿਆ?
ਲਾਲ, ਲਾਲ ਰੰਗ ਹੋ ਗਿਆ।
ਲਓ, ਇਹਦਾ ਮਤਲਬ ਇਹ ਕੀ, ਕਿਹੜੀ ਕਿਰਿਆ ਹੋ ਗਈ? ਇਹ ਰਸਾਇਣਿਕ ਕਿਰਿਆ ਹੋ ਗਈ ਨਾ, ਠੀਕ ਹੈ ਨਾ। ਹੁਣ ਦੇਖੋ, ਹਲਦੀ ਦਾ ਰੰਗ ਕਿਹੜਾ ਸੀਗਾ? ਪੀਲਾ। ਅੱਛਾ, ਜਦੋਂ ਇਹ ਮੈਂ ਇਹ 'ਚ ਸਰਫ ਦਾ ਘੋਲ ਪਾ ਲਿਆ, ਇਹਦਾ ਰੰਗ ਕਿਹੜਾ ਹੋ ਗਿਆ? ਲਾਲ। ਇਹਦਾ ਮਤਲਬ ਕਿ ਇਹ ਕਿਹੜੀ ਕਿਰਿਆ ਹੋ ਗਈ? ਰਸਾਇਣਿਕ ਕਿਰਿਆ, ਠੀਕ ਹੈ। ਅੱਛਾ, ਹੁਣ ਦੇਖੋ ਦੁਬਾਰੇ। ਹੁਣ ਜੇ ਮੈਂ ਇਹ ਜਿਹੜਾ ਸਰਫ ਦਾ ਘੋਲ ਹੁੰਦਾ, ਇਹ ਇੱਕ ਖਾਰ ਹੈ, ਠੀਕ ਹੈ। ਤਾਂ ਹਲਦੀ ਹੈ ਜਿਹੜੀ, ਇਹ ਖਾਰ ਦੇ ਵਿੱਚ ਕਿਹੜਾ ਰੰਗ ਦੇ ਦਿੰਦੀ ਹੈ? ਲਾਲ, ਠੀਕ ਹੈ। ਤਾਂ ਕਈ ਵਾਰ ਜਦੋਂ ਆਪਣੇ ਕੱਪੜਿਆਂ ਦੇ ਉੱਤੇ ਦਾਗ ਲੱਗ ਜਾਂਦਾ ਹੈ, ਆਪਾਂ ਉਹਨੂੰ ਸਰਫ ਨਾਲ ਧੋਨੇ ਆਗੇ, ਤਾਂ ਉਹਦਾ ਕਿਹੜਾ ਰੰਗ ਹੁੰਦਾ? ਲਾਲ, ਠੀਕ ਹੈ। ਤਾਂ ਹੁਣ ਦੇਖੋ, ਹੁਣ ਆ ਹੈਗਾ ਆਪਣੇ ਕੋਲੇ ਤੇਜ਼ਾਬ। ਹੁਣ ਆਪਣੇ ਹਲਦੀ ਦੇ ਵਿੱਚ ਕੀ ਪਾਇਆ? ਖਾਰ ਹੈ। ਖਾਰ ਨੇ ਕੀ ਕੀਤਾ? ਹਲਦੀ ਦੇ ਰੰਗ ਨੂੰ ਕਿਹੜਾ ਰੰਗ ਦਿੱਤਾ? ਲਾਲ ਕਰਤਾ ਨਾ। ਹੁਣ ਮੈਂ ਇਹਦੇ ਵਿੱਚ ਤੇਜ਼ਾਬ ਪਾਉਣ ਲੱਗਿਆ। ਹੁਣ ਦੇਖੋ ਕੀ ਹੋਊਗਾ। ਹਾਂਜੀ, ਕਿਹੜਾ ਰੰਗ ਹੋ ਗਿਆ?
ਪੀਲਾ।
ਦੇਖੋ, ਪੀਲਾ ਹੋ ਗਿਆ ਨਾ। ਤਾਂ ਇਹਦੇ ਵਿੱਚ ਕੀ ਹੋ ਰਿਹਾ ਹੈਗਾ? ਇਹਦੇ ਵਿੱਚ ਜਿਹੜਾ ਤੇਜ਼ਾਬ ਹੈ ਨਾ, ਹੁਣ ਦੇਖੋ, ਤੇਜ਼ਾਬ ਨੇ ਖਾਰ ਦੇ ਅਸਰ ਨੂੰ ਖਤਮ ਕਰਤਾ। ਆਹ ਦੁਬਾਰੇ ਫੇਰ ਕਿਹੜਾ ਰੰਗ ਹੋ ਗਿਆ? ਪੀਲਾ, ਠੀਕ ਹੈ। ਤਾਂ ਇਹ ਕਿਰਿਆ ਨੂੰ ਆਪਾਂ ਕੀ ਕਹਿ ਸਕਦੇ ਹਾਂ? ਉਦਾਸੀਨੀਕਰਨ ਕਿਰਿਆ। ਆਹ ਦੇਖੋ, ਰੰਗ ਪੀਲਾ ਹੋ ਗਿਆ ਨਾ। ਦੇਖੋ, ਪਹਿਲਾਂ ਹਲਦੀ ਦਾ ਰੰਗ ਕਿਹੜਾ ਸੀਗਾ? ਪੀਲਾ। ਪਾਣੀ ਦੇ ਵਿੱਚ ਹਲਦੀ ਦਾ ਕਿਹੜਾ ਰੰਗ ਸੀ? ਪੀਲਾ। ਜਦ ਆਪਾਂ ਨੇ ਉਹ 'ਚ ਖਾਰ ਮਿਲਾਤੀ, ਖਾਰ ਦੀ ਮਾਤਰਾ ਜ਼ਿਆਦਾ ਹੋ ਗਈ ਉਹਦੇ 'ਚ, ਉਹਦਾ ਰੰਗ ਕਿਹੜਾ ਬਦਲ ਗਿਆ? ਲਾਲ। ਹੁਣ ਇਹ 'ਚ ਖਾਰ ਸੀਗੀ, ਆਪਾਂ ਨੇ ਖਾਰ ਨੂੰ ਕੀ ਕਰਨਾ ਹੈਗਾ? ਉਦਾਸੀਨ ਕਰਨਾ ਹੈ। ਖਾਰ ਨੂੰ ਉਦਾਸੀਨ ਕੌਣ ਕਰਦਾ ਹੈਗਾ? ਤੇਜ਼ਾਬ। ਤਾਂ ਜਦੋਂ ਆਪਾਂ ਨੇ ਇਸ ਦੇ ਵਿੱਚ ਤੇਜ਼ਾਬ ਪਾਤਾ, ਤਾਂ ਇਹ ਤੇਜ਼ਾਬ ਨੇ ਕੀ ਕੀਤਾ? ਖਾਰ ਦੇ ਅਸਰ ਨੂੰ ਖਤਮ ਕਰਤਾ ਤੇ ਇਹਦਾ ਰੰਗ, ਘੋਲ ਦਾ ਰੰਗ ਦੁਬਾਰੇ ਫਿਰ ਕੀ ਹੋ ਗਿਆ? ਪੀਲਾ, ਠੀਕ ਹੈ ਨਾ। ਤਾਂ ਇਹ ਕਿਹੜੀ ਕਿਰਿਆ ਹੋ ਰਹੀ ਹੈ? ਇਹ ਰਸਾਇਣਿਕ ਕਿਰਿਆ ਹੋ ਰਹੀ ਹੈ। ਕਿਰਿਆ ਕੀਤੀ ਕਿਹਦੀ ਹੈ? ਉਦਾਸੀਨੀਕਰਨ ਕਿਰਿਆ। ਉਦਾਸੀਨੀਕਰਨ ਕਿਰਿਆ ਦੇ ਵਿੱਚ ਕੀ ਹੁੰਦਾ ਹੈਗਾ? ਉਦਾਸੀਨੀਕਰਨ ਕਿਰਿਆ ਦੇ ਵਿੱਚ ਤੇਜ਼ਾਬ ਖਾਰ ਦੇ ਅਸਰ ਨੂੰ ਖਤਮ ਕਰ ਦਿੰਦਾ ਹੈ ਤੇ ਖਾਰ ਤੇਜ਼ਾਬ ਦੇ ਅਸਰ ਨੂੰ ਖਤਮ ਕਰ ਦਿੰਦਾ ਹੈ, ਠੀਕ ਹੈ। ਇਹ ਕਿਰਿਆ ਨੂੰ ਆਪਾਂ ਕੀ ਕਹਿੰਦੇ ਹਾਂ? ਉਦਾਸੀਨੀਕਰਨ ਕਿਰਿਆ, ਠੀਕ ਹੈ ਜੀ।